Tarn taran 'ਚ ਗੁਰਦੁਆਰਾ ਸਾਹਿਬ ਦੀ Darshani Diyodi ਢਾਉਣ ਵਾਲੇ ਬਾਬਿਆਂ ਖਿਲਾਫ ਹੁਣ ਸ਼੍ਰੋਮਣੀ ਕਮੇਟੀ ਡਟ ਗਈ ਹੈ। ਡਿਊਟੀ ਢਾਉਣ ਤੋਂ ਬਾਅਦ Car Sewa Wale ਬਾਬਿਆਂ ਨੇ ਆਪਣੇ ਸਪਸ਼ਟੀਕਰਨ 'ਚ ਸ਼੍ਰੋਮਣੀ ਕਮੇਟੀ ਤੇ ਮਨਜ਼ੂਰੀ ਦੇਣ ਦਾ ਇਲਜ਼ਾਮ ਲਗਾਇਆ ਸੀ, ਜਿਸ ਤੋਂ ਬਾਅਦ ਹੁਣ ਸ਼੍ਰੋਮਣੀ ਕਮੇਟੀ ਨੇ Car Sewa Wale ਬਾਬਿਆਂ ਖਿਲਾਫ ਤਿੱਖਾ ਪ੍ਰਤੀਕਰਮ ਦਿੱਤਾ ਹੈ। ਸ਼੍ਰੋਮਣੀ ਕਮੇਟੀ ਦੇ ਸਕੱਤਰ Dr Roop Singh ਮੁਤਾਬਿਕ Darshani Diyodi ਢਾਉਣ ਦਾ ਕਾਰਾ ਦਰਦਨਾਕ ਸੀ, ਜਿਸ ਲਈ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। Dr Roop Singh ਮੁਤਾਬਿਕ ਸ਼੍ਰੋਮਣੀ ਕਮੇਟੀ ਵੱਲੋਂ ਬਣਾਈ ਸਬ ਕਮੇਟੀ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ।
ਬਾਬਾ ਜਗਤਾਰ ਸਿੰਘ Tarn taran ਸਾਹਿਬ ਵਾਲਿਆਂ ਵੱਲੋਂ Darshani Diyodi ਸ੍ਰੀ ਦਰਬਾਰ ਸਾਹਿਬ ਨੂੰ ਢਾਉਣ ਦਾ ਕਾਰਜ ਆਰੰਭ ਕਰ ਦਿੱਤਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਇਹਨੂੰ ਢਾਉਣ ਦਾ ਤੇ ਦੁਬਾਰਾ ਉਸਾਰਨ ਦਾ ਮਤਾ ਕਰਵਾਇਆ ਸੀ, ਪਰ ਜਦੋਂ ਇਹ ਢਾਉਣ ਲੱਗੇ ਤੇ ਸੰਗਤਾਂ ਦੇ ਵਿੱਚ ਬਹੁਤ ਰੋਸ ਤੇ ਰੋਹ ਜਾਗਿਆ। ਮੈਨੇਜਰ ਨੂੰ ਮੈਂ ਫੋਨ ਕਰਕੇ ਖੁਦ ਸਕਾਟ ਹਸਪੀਟਲ ਚੋਂ ਤੇ ਇਹ ਸੇਵਾ ਢਾਉਣ ਦੀ ਸੇਵਾ ਜਿਹੜੀ ਸੀ ਉਹ ਰੁਕਵਾਤੀ ਸੀ, ਪਰ ਇਹਨਾਂ ਨੇ ਬਿਨਾਂ ਕਿਸੇ ਅਧਿਕਾਰੀ ਦੇ ਨੋਟਿਸ ਲਿਆ ਕੇ ਲਿਆਉਣ ਦੇ ਰਾਤ ਦੇ ਹਨੇਰੇ ਵਿੱਚ Darshani Diyodi ਦੀ ਇਤਿਹਾਸਕ ਇਮਾਰਤ ਨੂੰ, ਗੁੰਬਦਾਂ ਨੂੰ ਢਾਹ ਦਿੱਤਾ, ਜਿਹਦੇ ਕਰਕੇ ਸੰਗਤਾਂ ਦੇ ਵਿੱਚ ਬਹੁਤ ਰੋਸ ਜਾਗਿਆ। Tarn taran ਸਾਹਿਬ ਦੀਆਂ ਚੇਤਨ ਸੰਗਤਾਂ ਨੇ ਰਾਤ ਉੱਠ ਕੇ ਇਹਨਾਂ ਬਾਬਿਆਂ ਨੂੰ ਰੋਕ ਕੇ ਤੇ ਇਹ ਕਾਰਾ ਬੰਦ ਕਰਵਾਇਆ। ਮਾਨਯੋਗ ਪ੍ਰਧਾਨ ਸਾਹਿਬ ਨੇ ਇਹਦੀ ਉੱਚ ਪੱਧਰੀ ਪੜਤਾਲ ਕਰਾਉਣ ਲਈ ਇੱਕ ਸਬ ਕਮੇਟੀ ਨਿਸ਼ਚਿਤ ਕੀਤੀ ਆ। ਉਹ ਸਬ ਕਮੇਟੀ ਦੀ ਰਿਪੋਰਟ ਆਉਣ ਤੇ ਜਿਹੜੇ ਵੀ ਸਾਡੇ ਵੀ ਮੁਲਾਜ਼ਮ ਜੇ ਕੋਈ ਉਹ 'ਚ ਦੋਸ਼ੀ ਪਾਇਆ ਜਾਏਗਾ ਤਾਂ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਏਗਾ। ਇਹਨਾਂ ਵਿਰੁੱਧ ਸਮਾਜਿਕ, ਧਾਰਮਿਕ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੂਸਰੀ ਗੱਲ ਕਿ ਮਾਨਯੋਗ ਪ੍ਰਧਾਨ ਸਾਹਿਬ ਨੇ ਆਦੇਸ਼ ਕੀਤਾ ਭਾਈ ਗੋਬਿੰਦ ਸਿੰਘ ਜੀ Longowal ਨੇ ਕਿ ਵਿਰਾਸਤੀ ਇਮਾਰਤਾਂ, ਵਿਰਾਸਤੀ ਵਸਤਾਂ ਤੇ ਵਿਰਾਸਤੀ ਦਰਖਤਾਂ, ਇਤਿਹਾਸਕ ਦਰਖਤਾਂ ਨੂੰ ਬਚਾਉਣ ਲਈ ਇੱਕ ਵਿਰਾਸਤੀ ਕਮੇਟੀ ਦਾ ਗਠਨ ਕੀਤਾ ਜਾਵੇਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਹਦੇ ਵਿੱਚ ਵਿਰਾਸਤੀ ਮਾਹਰ, ਭਾਵੇਂ ਉਹ ਵਸਤਾਂ ਦੇ ਰੱਖ ਰਖਾਵ ਨਾਲ ਸੰਬੰਧਿਤ ਨੇ, ਭਾਵੇਂ ਉਹ ਪੁਰਾਤੱਤਵ ਵਿਭਾਗ ਨਾਲ ਸੰਬੰਧਿਤ ਨੇ ਤੇ ਭਾਵੇਂ ਉਹ ਇਮਾਰਤ ਕਲਾ ਨਾਲ ਸੰਬੰਧਿਤ ਨੇ, ਉਹਨਾਂ ਨੂੰ ਹੀ ਵਿਸ਼ੇਸ਼ ਤੌਰ ਤੇ ਸ਼ਾਮਲ ਕੀਤਾ ਜਾਏਗਾ। ਬਾਬਿਆਂ ਨੂੰ ਕਦੇ ਵੀ ਕਦਾਚਿਤ ਵੀ ਅੱਗੇ ਤੋਂ ਕਿਸੇ ਵੀ ਵਿਰਾਸਤੀ ਵਸਤੂ ਨੂੰ ਢਾਉਣ ਨਹੀਂ ਦਿੱਤਾ ਜਾਏਗਾ, ਘਾਣ ਨਹੀਂ ਕਰਨ ਦਿੱਤਾ ਜਾਏਗਾ ਤੇ ਵਿਰਾਸਤੀ ਕਮੇਟੀ ਦੀ ਜਿਹੜੀ ਰਿਪੋਰਟ ਹੋਏਗੀ ਉਹਦੇ ਅਨੁਸਾਰ ਹੀ ਕਾਰਵਾਈ ਕੀਤੀ ਜਾਵੇਗੀ। ਕਿਸੇ ਵੀ ਵਿਰਾਸਤੀ ਵਸਤੂ ਨੂੰ ਅੱਜ ਤੋਂ ਬਾਅਦ ਕਿਸੇ ਵੀ ਕੀਮਤ ਤੇ ਵਿਨਾਸ਼ ਨਹੀਂ ਹੋਣ ਦਿੱਤਾ ਜਾਏਗਾ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੀਆਂ ਸੰਗਤਾਂ ਨੂੰ ਵਿਸ਼ਵਾਸ ਦਿਵਾਉਂਦੀ ਹੈ।
ਜ਼ਿਕਰਯੋਗ ਹੈ ਕਿ ਬਾਬਾ ਜਗਤਾਰ ਸਿੰਘ ਕਾਰ ਸੇਵਾ ਵਾਲਿਆਂ ਦੇ ਕੁਝ ਚੇਲਿਆਂ ਨੇ ਇੱਕ ਵੀਡੀਓ ਵਾਇਰਲ ਕਰਕੇ ਸ਼੍ਰੋਮਣੀ ਕਮੇਟੀ ਨੂੰ ਕਟਹਿਰੇ 'ਚ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਸ਼੍ਰੋਮਣੀ ਕਮੇਟੀ ਮੁਤਾਬਿਕ Car Sewa Wale ਬਾਬੇ ਦੇ ਕੁਝ ਬੰਦਿਆਂ ਵੱਲੋਂ ਸੋਸ਼ਲ ਮੀਡੀਆ ਤੇ ਪਾਇਆ ਮੁਆਫੀਨਾਮਾ ਨਾ ਤਾਂ ਸ਼੍ਰੋਮਣੀ ਕਮੇਟੀ ਅਤੇ ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੰਬੋਧਿਤ ਹੈ, ਜਿਸ ਕਾਰਨ ਸਿਰਫ ਮੁਆਫੀ ਮੰਗਣ ਨਾਲ ਬਾਬੇ ਦੋਸ਼ ਮੁਕਤ ਨਹੀਂ ਹੋ ਸਕਦੇ। Amritsar ਤੋਂ ਹਰਜੀਤ ਗਰੇਵਾਲ, Punjabi lok channel.